ਕਲਾਨੌਰ ਦੇ ਰਹਿਣ ਦਾ ਵਾਲਾ ਮਲਕੀ ਸਿੰਘ ਫੌਜੀ ਜਵਾਨ ਡਿਊਟੀ ਦੌਰਾਨ ਹੋਇਆ ਸ਼ਹੀਦ ਡੇਰਾ ਬਾਬਾ ਨਾਨਕ ਦੇ ਕਸਬਾ ਕਲਾਨੌਰ ਦੇ ਰਹਿਣ ਵਾਲੇ 29 ਸਾਲ ਦੇ ਮਲਕੀ ਸਿੰਘ ਜੋ ਜੰਮੂ ਕਸ਼ਮੀਰ ਦੇ ਉਧਮਪੁਰ ਦੇ ਵਿੱਚ ਫੌਜੀ ਨੌਕਰੀ ਕਰਦਾ ਸੀ ਇਸ ਦੌਰਾਨ ਹਾਦਸੇ ਵਿੱਚ ਚੀਤ ਉਹ ਚੰਗੀ ਖਬਰ ਸਾਹਮਣੇ ਹੈ ਇਤਿਹਾਸਿਕ ਕਸਬਾ ਕਲਾਨੌਰ ਤੇ ਰਹਿਣ ਵਾਲੇ ਮਲਕੀਤ ਸਿੰਘ ਦੇ ਪਰਿਵਾਰ ਵਿੱਚ ਉਹਨਾਂ ਦੀ ਮਾਤਾ ਉਹਨਾਂ ਦੀ ਤਰਮ ਪਤਨੀ ਦੇ 5 ਸਾਲ ਦੀ ਛੋਟੀ ਬੱਚੀ ਅਤੇ ਇੱਕ ਪਰਾ ਹੈ ਜੋ ਕਿ ਫੌਜ ਵਿੱਚ ਨੌਕਰੀ ਕਰਦਾ ਹੈ ਪ੍ਰਾਪਤ ਜਾਣਕਾਰੀ ਅਨੁਸਾਰ ਕੱਲ੍ਹ ਸ਼ਾਮ ਮਲਕੀਤ ਸਿੰਘ ਸਟੋਰ ਕੀਪਰ ਹੋਣ ਦੇ ਨਾਤੇ ਆਪਣੀ ਮਹਿਕਮੇ ਵਿੱਚ ਇੱਕ ਕਿਸੇ ਸਮਾਨ ਦੀ ਲੋਡਿੰਗ ਕਰਵਾ ਰਿਹਾ ਸੀ ਜਿਸ ਦੌਰਾਨ ਕੋਈ ਭਾਰੀ ਚੀਜ਼ ਉਹਨਾਂ ਦੇ ਉੱਤੇ ਆਂਟ ਡਿੱਗਦੀ ਹੈ ਤੇ ਉਹਨਾਂ ਦੀ ਛਾਤੀ ਤੇ ਖੱਬੇ ਪਾਸੇ ਆਂਭਾਈ ਤੇ ਜਿਸ ਤੋਂ ਬਾਅਦ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਹਨ ਅਤੇ ਉਹਨਾਂ ਨੂੰ ਤੁਰੰਤ ਆਰਮੀ ਹਸਪਤਾਲ ਵਿੱਚ ਦਖਲ ਕਰਵਾਇਆ ਜਾਂਦਾ ਜਿੱਥੇ ਉਹਨਾਂ ਨੂੰ ਮਰਤਕ ਘਰਾਰ ਦਿੱਤਾ ਜਾਂਦਾ ਹੈ ਮਰਤਕ ਫੌਜੀ ਜਵਾਨ ਦੀ ਮਰਤਕ ਦੇ ਕੱਲ ਉਹਨਾਂ ਦੇ 33 ਪਿੰਡ ਕਲਾਂ ਨੌਰ ਵੇਖ ਕੇ ਇਹਾਂ ਦੀ ਚਾਰੀ ਹੈ ਅਤੇ ਕੱਲ 11 ਵਜੇ ਤਕਰੀਬ ਉਹਨਾਂ ਦਾ ਸਰਕਾਰੀ ਸਨਮਾਨ ਨਾਲ ਪਿੰਡ ਅੰਤਮ ਸੰਸਕਾਰ ਕੀਤਾ ਜਾਵੇਗਾ ਮੈਂ ਮਲਕੀਤ ਸਿੰਘ ਦੇ ਮਾਮਾ ਜੀ ਦਾ ਬੇਟਾ ਵਾਂ ਮੈਂ ਵੀ ਫੌਜ ਰੋਟ ਹੈ ਰਾਂ ਤੇ ਕੱਲ ਨੂੰ ਸੋਨੇ 6 ਵਜੇ ਸ਼ਾਮ ਨੂੰ ਕਾਲ ਆਇਆ ਕਿ ਮਲਕੀਤ ਦਾ ਇਤਾਂ ਫੌਜ ਦੇ ਕੰਮ ਕਰਦੇ ਸਾਮ ਟਾਈਮ ਕੇਮ ਟਾਈਮ ਜਿਹੜਾ ਹੁੰਦਾ ਉਸ ਟਾਈਮ ਉਹ ਕੰਮ ਕਰ ਰਿਹਾ ਸੀ ਕੋਈ ਵਰਕਿੰਗ ਕਰ ਰਿਹਾ ਸੀ ਤੇ ਉਸ ਟਾਈਮ ਉਹਨਾਂ ਦਾ ਕੋਈ ਚੀਜ਼ ਲੱਗੀ ਆ ਲੋਡਿੰਗ ਆ ਲੋਡਿੰਗ ਚ ਕਰਦੇ ਹੋਏ ਉਹਨਾਂ ਦੀ ਚੈਸਟ 'ਚ ਕੋਈ ਚੀਜ਼ ਵੱਜੀ ਆ ਤੇ ਫਿਰ ਉਹਨਾਂ ਨੂੰ ਕਮਾਂਡੋ ਹਸਪੀਟਲ ਉਦਮਪੁਰ ਲੈ ਗਏ ਤੇ ਬਾਅਦ 'ਚ ਫਿਰ ਉਹਨਾਂ ਦੀ ਉੱਥੇ ਉਹਨਾਂ ਨੇ ਡਾਕਟਰਾਂ ਨੇ ਕਿਹਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ ਤੇ ਦਾ ਡੈਡ ਬੋਡੀ ਆ ਹਾਂਜੀ ਜਿਹੜੀ ਅੱਜ ਫੇਰ ਸਾਡੀ ਗੱਲ ਹੋਈ ਮਾਰਨਿੰਗ ਟਾਈਮ ਉਹਨਾਂ ਦੇ ਜਿਹੜੇ ਬ੍ਰਦਰ ਆ ਉਸ ਅਗਰੀਮੈਂਟ 'ਚ ਜੋਬ ਕਰਦੇ ਆ ਉਹ ਕੱਲ ਜਿੱਦੋਂ ਪੌਣੀ 6 ਵਜੇ ਸਾਨੂੰ ਕਾਲ ਆਇਆ ਤੇ ਉਹ ਉਹਨਾਂ ਦੇ ਬ੍ਰਦਰ ਦੇ ਨਾਲ ਚਾਚਾ ਜੀ ਉਸੇ ਟਾਈਮ ਉਦਮਪੁਰ ਨੂੰ ਰਵਾਨਗੀ ਕੀਤੀ ਤੇ ਉੱਥੇ ਜਾ ਕੇ ਫਿਰ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਸੀ ਉਹ ਸਭ ਨੂੰ ਮਿਲੇ ਅਡਵੰਟ ਸਭ ਨੂੰ ਮਿਲੇ ਤੇ ਅੱਜ ਉਹਨਾਂ ਦਾ ਪੋਸਟਮਾਰਟਮ ਹੋ ਕੇ ਤੇ ਅੱਜ ਉਹਨਾਂ ਨੂੰ ਤਿਬੜੀ ਕੈਂਟ ਲੇਟ ਹੋ ਜੇ ਨਾਲ ਲੌਂਗ ਰੋਡ 6-7 ਘੰਟੇ ਲੱਗ ਜਾਂਦੇ ਆ ਇਸ ਕਰਕੇ ਫਿਰ ਉਹਨਾਂ ਨੇ ਹੁਣ ਤਿਬਰੀ ਕੈਂਟ ਜਿਹੜਾ ਉਹਨਾਂ ਨੇ ਉੱਥੇ ਉਹਨਾਂ ਦੀ ਜਿਹੜੀ ਮ੍ਰਿਤਕ ਦੇ ਆ ਉੱਥੇ ਰੱਖਣਗੇ ਤੇ ਸੰਸਕਾਰ ਦੀ ਸੰਭਾਵਨਾ ਕਮ ਲੱਗਾ ਸੰਸਕਾਰ ਦੀ ਸੰਭਾਵਨਾ ਤੇ ਮੈਂ ਦੋ ਵਾਰ ਕਾਲ ਕਰ ਲਿਆ ਵਾ ਉਹਨਾਂ ਦੇ ਬ੍ਰਦਰ ਨੂੰ ਤੇ ਉਹ ਕਹਿੰਦੇ ਕਿ ਅੱਜ ਸੰਸਕਾਰ ਦੀ ਸੰਭਾਵਨਾ ਮੁਸ਼ਕਲ ਆ ਕਿਉਂਕਿ ਲੇਟ ਹੋ ਜਾਣਾ ਕਿੰਨਾ ਟਾਈਮ ਹੋ ਗਿਆ ਨੌਕਰੀ ਕਰਦੇ ਨੌਕਰੀ ਕਰਦੇ ਆ ਜੀ ਇਹਨਾਂ ਨੂੰ 13 ਸਾਲ ਹੋ ਗਏ ਕਿੰਨੇ ਬੱਚੇ ਨੇ ਬੱਚੇ ਜੀ ਇੱਕ ਬੇਟੀ ਇਹਨਾਂ ਦੀ ਹੋਰ ਇਹਨਾਂ ਦੇ ਪਰਿਵਾਰ ਦੇ ਇੱਕ ਬ੍ਰਦਰ ਆ ਜਿਹੜਾ ਉਹ ਜੋਬ ਕਰ ਰਿਹਾ ਉਹ ਵੀ ਆਰਮੀ 'ਚ ਜੋਬ ਕਰ ਰਿਹਾ ਦਾਦਾ ਜੀ ਦਾਦਾ ਦਾਦੀ ਜੀ ਆ ਔਰ ਇਹਨਾਂ ਦੀ ਮਾਤਾ ਜੀ ਆ ਪਿਤਾ ਜੀ ਇਹਨਾਂ ਦੇ ਬਚਪਨ ਦੇ ਕਾਲ ਚਲਾਨਾ ਕਰ ਗਏ ਸੀ ਮੇਰਾ ਨਾਮ ਅਮਨਜਿੰਦਰ ਕੋਰ 20 ਕਿਲੋ ਦੇ ਸਮੀਤੀ ਮੇਰਾ ਦੋਦਾਸੀ ਮੇਰੇ ਨਾਨ ਦਾ ਬੇਟਾ ਸੀ ਜਿਵੇਂ ਦੁਕਾਨਦਾਰ ਦੁਕਾਨ ਤੇ ਫੌਜ ਨੌਕਰੀ ਕਰਦਾ ਸੀ ਤੇ ਉੱਥੇ ਕੰਮ ਕਰਦਾ ਕੋਈ ਉਹਦੇ ਸਾਥ ਲੱਗੀ ਆ ਉਸ ਤੋਂ ਬਾਅਦ ਉਹਨਾਂ ਹਸਪੀਟਲ ਖੜਿਆ ਤੇ ਉੱਥੇ ਉਹਨਾਂ ਨੇ ਮਾਰੇ ਆ ਕੋਸ਼ ਕਰ ਦਿੱਤਾ ਕਿ ਸਾਡੇ ਪਰਿਵਾਰ ਦੇ ਜੀ ਉੱਥੇ ਮੇਰਾ ਬੱਚਾ ਦੂਸਰਾ ਘੋਟਾ ਵੀ ਗਿਆ ਹੋਇਆ ਲੈਣ ਵਾਸਤੇ ਅਜੇ ਤੱਕ ਕਰ ਨਹੀਂ ਰਿਹਾ ਰਿਸ਼ਤੇ ਵਿੱਚ ਤੁਹਾਡੀ ਕਿ ਲੱਗੀ ਮੇਰਾ ਦੋਤਾ ਸੀ ਮੇਰੀ ਨਾਨਾ ਦਾ ਬੇਟਾ ਸੀ ਮੇਰੇ ਆਪਣੇ ਬੱਚਿਆਂ ਤੋਂ ਵੀ ਜ਼ਿਆਦਾ ਮੇਰਾ ਪਿਆਰਾ ਬੱਚਾ ਸੀ ਕਿਉਂਕਿ ਮੇਰਾ ਨਾਨਾ ਜੀਆ ਜੋ ਮੇਰੇ ਨਾਨਾ ਦਾ ਆਦਮੀ ਸੀ ਚੁੱਪਚਾਪ ਬੱਚੇ ਛੱਡ ਕੇ ਚਲਾ ਗਿਆ ਸੀ ਸਾਰੇ ਹੀ ਬੱਚਿਆਂ ਦਾ ਪਾਲਨ ਉਸਨੇ ਕੀਤਾ ਸੀ ਕਿਵੇਂ ਫੀਮੇਲ ਦਾ ਸੁਭਾਅ ਬਹੁਤ ਹੀ ਚੰਗਾ ਸੁਭਾਅ ਸੀ ਇੱਕ ਭਗਤ ਜਿਹਾ ਦਾ ਸੁਭਾਅ ਸੀ ਬਹੁਤ ਹੀ ਮਿੱਠਾ ਸੁਭਾਅ ਸੀ ਇਨਾ ਕਨੌਨ ਦੀ ਸਿੱਖ ਨਹੀਂ ਬੱਚੇ ਦੀ ਕਰ ਸਕੀ ਬਹੁਤ ਚੰਗਾ ਸਬਾਤ ਪਰਿਵਾਰ ਚੋਂ ਪਿੱਛੇ ਕੌਣ ਕੌਣ ਪਰਿਵਾਰ ਉੱਤੇ ਪਿੱਛੇ ਹੁਣ ਮੇਰੀ ਉਹ ਜਿਹੜੀ ਨੌਰਾਨੀ ਪੋਤਰੀ ਆ ਤੇ ਮੇਰੇ ਨਾਨਾ ਆ ਉਹਨਾਂ ਦੇ ਜਿਹੜੇ ਦਾਦੀ ਦਾਦਾ ਬੁੱਢੇ ਬੈਠੇ ਹਾਲੇ ਦਾਦੀ ਠਿਕ ਦੀ ਕੋਰੇ ਹਾਂਜੀ ਪੋਤਰੀ ਕਿੰਨੇ ਤੋਂ ਪੋਤਰੀ 5 4 ਤੋਂ ਸਾਢੇ 5